ਪੂਰੇ Punjab ਦੇ ਵਿੱਚ ਇੱਕ ਲੱਖ ਏਕੜ ਦੇ ਕਰੀਬ ਜਿਹੜੇ ਨੇ ਕਿਸਾਨਾਂ ਦੇ ਲਈ ਬੀਜ ਭੇਜ ਰਹੇ ਨੇ। ਉਹਦੇ ਨਾਲ ਹੀ ਮੈਂ ਧੰਨਵਾਦ ਕਰਦਾ, ਬਹੁਤ ਬਹੁਤ ਧੰਨਵਾਦ ਸਿੱਖਾਂ ਦੀ ਨੁਮਾਇੰਦਾ ਜਥੇਬੰਦੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਸਰਦਾਰ ਹਰਜਿੰਦਰ ਸਿੰਘ ਧਾਮੀ ਜੀ ਦਾ, ਜਿਨ੍ਹਾਂ ਨੇ ਨਿਰੰਤਰ ਸੇਵਾ ਜਾਰੀ ਆ। ਅੱਜ ਜਿਹੜਾ ਇਹ ਘਨੌਰ ਹਲਕੇ ਦੇ ਵਿੱਚ ਬੀਜ ਵੰਡਿਆ ਜਾ ਰਿਹਾ, ਇਹ ਬੀਜ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਵੰਡਿਆ ਜਾ ਰਿਹਾ। ਸ਼੍ਰੋਮਣੀ ਅਕਾਲੀ ਦਲ ਵੱਲੋਂ ਪਹਿਲਾਂ ਕੁਝ ਦਿਨ ਪਹਿਲਾਂ ਜਿਹੜਾ ਯੂਥ ਅਕਾਲੀ ਦਲ ਦੇ ਨੌਜਵਾਨਾਂ ਨੇ ਆਪ ਪਿੰਡ ਪਿੰਡ ਜਾ ਕੇ ਉਗਰਾਹੀ ਇਕੱਠੀ ਕਰਕੇ ਕੁਝ ਬੀਜ ਖਰੀਦਿਆ ਸੀ, ਉਹ ਵੰਡਿਆ ਸੀ ਤੇ ਇਹ ਜਿਹੜਾ ਬੀਜ ਲੈ ਕੇ ਪਹੁੰਚੇ। ਨਾਲ ਹੀ ਮੈਂ ਧੰਨਵਾਦ ਕਰਦਾ ਬੀਬੀ ਅਰਜਨ ਕੌਰ ਮਖਮੈਲਪੁਰ ਜੀ, ਜੋ ਨਿਰੰਤਰ ਜਿਹੜੀ ਆ ਇਹ ਲੋੜਵੰਦ ਕਿਸਾਨਾਂ ਦੀ ਸੇਵਾ ਦੇ ਵਿੱਚ ਦਿਨ ਰਾਤ ਹਾਜ਼ਰ ਨੇ। ਸੋ ਇਹ ਇਹੋ ਜਿਹੇ ਉਪਰਾਲੇ ਜਦੋਂ ਜਦੋਂ ਸਾਰਾ Punjab ਮਰ ਰਿਹਾ ਸੀ ਤਾਂ ਇਹਨਾਂ ਸੰਸਥਾਵਾਂ ਨੇ ਜਿਹੜਾ ਅੱਗੇ ਆ ਕੇ ਆਪਣੇ ਭੈਣ ਭਰਾਵਾਂ ਦੀ ਮਦਦ ਕੀਤੀ। ਫਿਰ ਮੈਂ ਇੱਕ ਵਾਰ ਮੈਂ ਅਖੀਰ ਦੇ ਵਿੱਚ ਅੱਜ ਦੇ ਇਸ ਉਪਰਾਲੇ ਲਈ।
ਕਿਉਂਕਿ ਹੜ੍ਹਾਂ ਨੇ ਕਾਫੀ ਨੁਕਸਾਨ ਕੀਤਾ ਸੀ। ਅੱਜ ਸਾਨੂੰ ਸ਼੍ਰੋਮਣੀ ਕਮੇਟੀ ਨੇ ਬੀਜ ਭੇਜੇ ਨੇ ਸਾਡੇ ਕਿਸਾਨਾਂ ਵਾਸਤੇ। ਅੱਜ ਇਹ ਬੀਜ ਹੈ ਜਿਹੜਾ ਅਸੀਂ ਮੁਹੱਈਆ ਕਰਾ ਰਹੇ ਹਾਂ। ਮੈਂ ਧੰਨਵਾਦ ਕਰਦੀ ਹਾਂ ਸਰਦਾਰ ਸੁਖਬੀਰ ਸਿੰਘ ਬਾਦਲ ਜੀ ਦਾ ਅਤੇ ਹਰਜਿੰਦਰ ਸਿੰਘ ਧਾਮੀ ਜੀ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਸਾਹਿਬ ਦਾ, ਜਿਨ੍ਹਾਂ ਨੇ ਸਾਡੇ ਕਿਸਾਨਾਂ ਦੀ ਅੱਜ ਬਾਂਹ ਫੜੀ ਹੈ। ਆਪਾਂ ਦੇਖਦੇ ਹਾਂ ਕਿ ਪਾਰਟੀਆਂ ਤਾਂ ਪਹਿਲਾਂ ਵੀ ਬਹੁਤ ਨੇ, ਪਰ ਪਾਰਟੀਆਂ ਨੇ ਸਾਰੀਆਂ ਨੇ ਐਲਾਨ ਜ਼ਰੂਰ ਕੀਤੇ ਨੇ, ਪਰ ਕਿਸੇ ਪਾਰਟੀ ਨੇ ਕਿਸੇ ਵੀ ਜ਼ਿਮੀਂਦਾਰ ਨੂੰ ਕੁਛ ਨਹੀਂ ਦਿੱਤਾ। ਕਹਿੰਦੇ ਸੀ ਕਿ ਅਸੀਂ ਵੀਹ ਹਜ਼ਾਰ ਰੁਪਈਆ ਜਿਹੜਾ ਉਹ ਅਸੀਂ ਮੁਆਵਜ਼ਾ ਦੇਵਾਂਗੇ। ਮੈਨੂੰ ਤਾਂ ਲੱਗਦਾ ਨਹੀਂ ਹੈਗਾ ਵੀ ਉਹ ਮੁਆਵਜ਼ਾ ਕਿਸੇ ਨੂੰ ਦਿੱਤਾ ਗਿਆ ਜਾਂ ਨਹੀਂ ਦਿੱਤਾ ਗਿਆ, ਕਿਉਂਕਿ ਇਹ ਤਾਂ ਐਲਾਨ ਵਾਲੇ ਹੀ ਹੈਗੇ ਨੇ, ਐਲਾਨ ਕਰਦੇ ਨੇ, ਕਰਦੇ ਕਰਾਉਂਦੇ ਕੁਛ ਨਹੀਂ।
ਅਸੀਂ ਪ੍ਰਧਾਨ ਸਾਹਿਬ ਨੂੰ ਬੇਨਤੀ ਕਰਕੇ ਜਿੰਨੀ ਵੀ ਮਦਦ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਹੋ ਸਕੀ, ਉਹ ਅਸੀਂ ਇਹ ਬੀਜ ਦੇ ਰੂਪ ਵਿੱਚ ਕਰਾਂਗੇ ਔਰ ਉਸ ਤੋਂ ਬਾਅਦ ਜੇ ਬੰਨ੍ਹ ਦੇ ਲਈ ਕਿਤੇ ਡੀਜ਼ਲ ਦੀ ਜ਼ਰੂਰਤ ਹੈ, ਉਹ ਵੀ ਕਰਾਂਗੇ। ਔਰ ਕਿਉਂਕਿ ਸ਼੍ਰੋਮਣੀ ਅਕਾਲੀ ਦਲ ਨੇ ਬਹੁਤ ਵੱਡੀਆਂ ਸੇਵਾਵਾਂ ਪਹਿਲਾਂ ਨਿਭਾਈਆਂ ਨੇ, ਅੱਜ ਤੱਕ ਨਿਭਾ ਰਹੇ ਨੇ, ਉਹ ਵੱਖਰੇ ਤੌਰ ਤੇ ਕਰ ਰਹੇ ਨੇ ਔਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਆਪਣੇ ਤੌਰ ਤੇ ਕਰ ਰਹੀ ਹੈ। ਸੋ ਮੈਂ ਇਸ ਇਲਾਕੇ ਵੱਲੋਂ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਸਾਹਿਬ ਦਾ ਤਹਿ ਦਿਲੋਂ ਧੰਨਵਾਦ ਕਰਦਾ ਕਿ ਉਹਨਾਂ ਨੇ ਸਾਡੀ ਬੇਨਤੀ ਨੂੰ ਪ੍ਰਵਾਨ ਕਰਕੇ ਇਸ ਹਲਕੇ ਦੇ ਕਿਸਾਨਾਂ ਨੂੰ ਥੋੜ੍ਹੀ ਬਹੁਤੀ ਰਾਹਤ ਦੇਣ ਦਾ ਜੋ ਕੰਮ ਕੀਤਾ, ਉਹਨਾਂ ਦਾ ਬਹੁਤ ਬਹੁਤ ਧੰਨਵਾਦ।
ਮਾਤਰਾ ਦੇ ਅਨੁਸਾਰ ਜਿਸ ਹਿਸਾਬ ਦੇ ਪਿੱਛੋਂ ਸਾਡੇ ਅੱਜ ਸਾਡੇ ਕੋਲੇ ਪੰਜ ਸੌ ਕੁਇੰਟਲ ਬੀਜ ਆਇਆ। ਜਿਵੇਂ ਜਿਵੇਂ ਵੀ ਹੋਰ ਸਮੇਂ ਦੀ ਲੋੜ ਮੁਤਾਬਕ ਇੱਥੇ ਜਿਵੇਂ ਜਿਸ ਤਰ੍ਹਾਂ ਗੜ੍ਹੀ ਸਾਹਿਬ ਨੇ ਕਿਹਾ ਹੈ ਕਿ ਛੇ ਸੌ ਸਾਢੇ ਛੇ ਸੌ ਕੁਇੰਟਲ ਬੀਜ ਇੱਥੇ ਆਉਣਾ ਹੈ। ਉਸ ਬੀਜ ਪਹਿਲਾਂ ਸਰਦਾਰ ਸਰਬਜੀਤ ਸਿੰਘ ਝਾਂਜੀ ਨਿੱਜਰ ਵੱਲੋਂ ਇਹਨਾਂ ਝਿੰਜਰ ਵੱਲੋਂ ਵੰਡਿਆ ਗਿਆ। ਉਹ ਇਹਨਾਂ ਨੇ ਨਿੱਜੀ ਆਪਣੇ ਖਾਤੇ 'ਚੋਂ ਲਿਆ ਕੇ ਵੰਡਿਆ ਸੀ। ਅੱਜ ਜਿਹੜਾ ਇਹ ਬੀਜ ਸਾਰਾ ਹੈ, ਸਾਰਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਵੰਡਿਆ ਜਾ ਰਿਹਾ ਹੈ, ਕਿਉਂਕਿ ਪਿਛਲੇ ਸਮੇਂ ਜੋ ਇਸ ਸਾਲ ਹਲਕੇ ਵਿੱਚ ਭਿਆਨਕ ਤਬਾਹੀ ਹੋਈ ਸੀ, ਉਸ ਨੂੰ ਮੱਦੇ ਨਜ਼ਰ ਰੱਖਦਿਆਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਹਮੇਸ਼ਾ Punjab ਦੇ ਲੋਕਾਂ ਦੀ ਅਤੇ ਸੰਸਾਰ ਦੇ ਲੋਕਾਂ ਦੀ ਹਮੇਸ਼ਾ ਬਾਂਹ ਫੜਦੀ ਹੈ। ਉਸੇ ਸਹਾਇਤਾ ਦੇ ਤਹਿਤ ਅੱਜ ਇਹ ਬੀਜ ਇੱਥੇ ਆਇਆ ਹੈ।